ਇਸ ਵੇਲੇ ਸੰਗਰੂਰ ਜ਼ਿਲ੍ਹੇ ਤੇ ਵੱਡੀ ਮੁਸੀਬਤ ਆਈ ਹੋਈ ਹੈ। ਜ਼ਹਿਰੀਲੀ ਡ੍ਰਿੰਕ ਦੇ ਕਾਰਨ ਹੁਣ ਤੱਕ ਕਈ ਨੌਜਵਾਨ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਸੁਨਾਮ ਦੇ ਵਿੱਚ ਵੀ ਦੋ ਨੌਜਵਾਨਾਂ ਦੇ ਵੱਲੋਂ ਦੁਨੀਆ ਛੱਡੀ ਗਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਕਾਰਵਾਈ ਕੀਤੀ ਜਾ ਰਹੀ ਹੈ ਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਆਰ ਐਨ ਕਾਂਸਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰ ਕਿਹੜੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ। ਜੀ ਕਾਂਸਲ ਸਾਹਿਬ, ਹੁਣ ਸੁਨਾਮ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਦੇ ਵੱਲੋਂ ਦੁਨੀਆ ਛੱਡੀ ਗਈ ਹੈ ਜ਼ਹਿਰੀਲੀ ਡ੍ਰਿੰਕ ਦੇ ਕਾਰਨ, ਕੀ ਅਪਡੇਟ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਜੀ ਮੀਨਾਕਸ਼ੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅਜੇ ਤੱਕ ਜ਼ਹਿਰੀਲੀ ਸ਼ਰਾਬ ਪੀਣ ਨਾਲ ਗੁੱਜਰਾਂ ਔਰ ਢੰਡੋਲੀ ਦੇ ਜਿਹੜੇ ਅੱਠ ਮਰੀਜ਼ ਨੇ ਜਿਹੜੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ ਤੇ ਹੁਣ ਇਸ ਦੇ ਵਿੱਚ ਅਗਲਾ ਨਾਮ ਹੈ ਜਿਹੜਾ ਉਹ ਸੁਨਾਮ ਇਲਾਕੇ ਦੇ ਟਿੱਬੀ ਏਰੀਆ ਦਾ ਜੁੜ ਚੁੱਕਾ ਹੈ, ਜਿੱਥੇ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚੋਂ ਇੱਕ ਦੀ ਪ੍ਰਸ਼ਾਸਨ ਨੇ ਪੁਸ਼ਟੀ ਕਰ ਦਿੱਤੀ ਹੈ, ਇੱਕ ਦੀ ਲੋਕਾਂ ਵੱਲੋਂ ਕਹੀ ਜਾ ਰਹੀ ਹੈ ਕਿ ਉਹ ਮੌਤ ਵੀ ਜਿਹੜੀ ਸ਼ਰਾਬ ਪੀਣ ਕਰਕੇ ਹੋਈ ਹੈ।
ਜੀ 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 ਜੀ
ਔਰ ਅਜੇ ਵੀ ਜਿਹੜੀ ਹੈ ਗਿਣਤੀ ਥੰਮਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਸੱਤ ਲੋਕਾਂ ਨੂੰ ਗੰਭੀਰ ਹਾਲਤ ਦੇ ਵਿੱਚ ਸੁਨਾਮ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਹਨਾਂ ਮਰੀਜ਼ਾਂ ਨੂੰ ਕਿੱਥੇ ਰੈਫਰ ਕੀਤਾ ਜਾਂਦਾ ਔਰ ਇਹਨਾਂ ਨੇ ਕਿਸ ਤਾਦਾਦ 'ਚ ਦਾਰੂ ਪੀਤੀ ਹੈਗੀ ਹੈ।
ਜੀ
ਤੇ ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਹੈਗਾ ਕਿ ਨੇੜਲੇ ਜੋ ਟਿੱਬੀ ਦਾ ਇਲਾਕਾ ਹੈਗਾ, ਨਾਲੇ ਦੇ ਉੱਪਰ ਸਸਤੀ ਦਾਰੂ ਹਰ ਰੋਜ਼ ਵਿਕਦੀ ਹੈਗੀ ਔਰ ਪੁਲਿਸ ਔਰ ਪ੍ਰਸ਼ਾਸਨ ਇਸ ਦੇ ਉੱਤੇ ਲਗਾਮ ਕਸਣ ਦੇ ਉੱਤੇ ਨਾਕਾਮ ਰਿਹਾ ਹੈਗਾ ਔਰ ਲੋਕਾਂ ਵੱਲੋਂ ਕਈ ਵਾਰ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਇਹ ਸਸਤੀ ਦਾਰੂ ਦੇ ਚੱਕਰ ਦੇ ਵਿੱਚ ਇਹ ਲੋਕ ਨੇ ਜਿਹੜੇ ਇਸ ਜ਼ਹਿਰੀਲੀ ਸ਼ਰਾਬ ਦੀ ਚਪੇਟ ਦੇ ਵਿੱਚ ਮੀਨਾਕਸ਼ੀ ਆ ਗਏ ਨੇ।
ਜੀ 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 ਤਾਂ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ?
ਜੀ ਪੁਲਿਸ ਤੇ ਪ੍ਰਸ਼ਾਸਨ ਹੁਣ ਪੰਮਾ ਭਾਰ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਹੈਗਾ ਕਿ ਸੀਨੀਅਰ ਪੁਲਿਸ ਅਧਿਕਾਰੀ ਖਾਸ ਤੌਰ ਤੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਦਾ ਕੱਲ ਦੌਰਾ ਰਿਹਾ, ਮੀਡੀਆ ਦੇ ਨਾਲ ਮੁਖਾਤਿਬ ਹੋਏ ਨੇ ਸਾਰੀ, ਔਰ ਉਹਨਾਂ ਦਾ ਦਾਅਵਾ ਕੀਤਾ ਗਿਆ ਕਿ ਜ਼ਹਿਰੀਲੀ ਸ਼ਰਾਬ ਜਿਹੜੀ ਪੀਣ ਵਾਲੇ ਵੇਚਣ ਵਾਲੇ ਲੋਕ ਨੇ ਜਿਹੜੇ ਉਹਨਾਂ ਨੂੰ ਫੜ ਲਿੱਤਾ ਗਿਆ, ਉਹਨਾਂ ਦਾ ਸਾਰਾ ਸਿਸਟਮ ਉਹਨਾਂ ਨੇ ਕਾਬੂ ਕੀਤਾ, ਪਰ ਜਿੰਨੀ ਜ਼ਹਿਰੀਲੀ ਦਾਰੂ ਵਿਕ ਚੁੱਕੀ ਹੈ ਉਹ ਕਿਤੇ ਨਾ ਕਿਤੇ ਜਾ ਕੇ ਉਹ ਪੰਜਾਬ ਦੇ ਵਿੱਚ ਨੁਕਸਾਨ ਕਰ ਰਹੀ ਹੈ ਔਰ ਉਸ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਅੱਜ ਤੜਕਸਾਰ ਹੀ ਦੋ ਲੋਕਾਂ ਦੇ ਮੌਤ ਦੀ ਖਬਰ ਆਈ ਹੈ ਔਰ ਸੱਤ ਲੋਕ ਜਿਹੜੇ ਹਸਪਤਾਲ ਦੇ ਵਿੱਚ ਨੇ।
ਜੀ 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 ਜੀ
ਪੁਲਿਸ ਡੀਐਸਪੀ ਸੁਨਾਮ, ਐਸਐਚਓ ਸੁਨਾਮ ਤੇ ਔਰ ਸਿਵਲ ਹਸਪਤਾਲ ਦੇ ਸਾਰੇ ਅਧਿਕਾਰੀ ਡਾਕਟਰ ਮਨੀਸ਼ ਸਮੇਤ ਉੱਥੇ ਅਵੇਲੇਬਲ ਹੈਗੇ ਨੇ ਔਰ ਉਹ ਜਾਂਚ ਕਰ ਰਹੇ ਹੈਗੇ ਨੇ ਕਿ ਕੋਈ ਹੋਰ ਮੌਤ ਹੈ ਜਿਹੜੀ ਇਹ ਸ਼ਰਾਬ ਕਾਰਨ ਨਾ ਹੋਵੇ।
ਜੀ ਜੀ ਤਾਂ ਕੁਝ ਅਜਿਹਾ ਕੋਈ ਜਾਣਕਾਰੀ ਮਿਲ ਚੁੱਕੀ ਮਿਲੀ ਹੈ ਹੁਣ ਤੱਕ ਕਿ ਕਿਹਨਾਂ ਵਿਅਕਤੀ ਦੇ ਵੱਲੋਂ ਸ਼ਰਾਬ ਜਿਹੜੀ ਵੇਚੀ ਜਾ ਰਹੀ ਹੈ?
ਜੀ ਇਲਾਕੇ ਨਿਵਾਸੀਆਂ ਤੇ ਮਹੱਲਾ ਵਾਲਿਆਂ ਦਾ ਕਹਿਣਾ ਹੈਗਾ ਕਿ ਪੁਲਿਸ ਇਸ ਬਾਰੇ ਚੰਗੀ ਤਰ੍ਹਾਂ ਜਾਣਦੀ ਹੈ। ਪੁਲਿਸ ਕਈ ਵਾਰ ਉਹਨਾਂ ਤੋਂ ਬੋਤਲਾਂ ਖੋਹ ਕੇ ਵੀ ਲੈ ਕੇ ਜਾ ਚੁੱਕੀ ਹੈ ਔਰ ਕਈ ਵਾਰ ਉਹਨਾਂ ਤੋਂ ਉਹਨਾਂ ਨੂੰ ਫੜ ਕੇ ਵੀ ਲੈ ਕੇ ਗਈ ਹੈ, ਪਰ ਅਜੇ ਤੱਕ ਜਿਹੜਾ ਹੈਗਾ ਪੁਲਿਸ ਨੇ ਉਹਨਾਂ ਉੱਤੇ ਕੋਈ ਪੱਕਾ ਮੁਕੱਦਮਾ ਦਰਜ ਨਹੀਂ ਕੀਤਾ, ਉਹਨਾਂ ਨੂੰ ਕੋਈ ਮਤਲਬ ਹੈ ਉਹਨਾਂ ਤੇ ਕੇਸ ਹੈ ਜਿਹੜਾ ਉਹ ਨਹੀਂ ਬਣਾਇਆ ਹੈ।
ਜੀ ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ। ਸੋ ਇਹ ਸਨ ਸਾਡੇ ਸਹਿਯੋਗੀ ਪੱਤਰਕਾਰ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜ਼ਹਿਰੀਲੀ ਡ੍ਰਿੰਕ ਦੇ ਕਾਰਨ ਹੁਣ ਤੱਕ ਕਈ ਲੋਕ ਜਿਹੜੇ ਨੇ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਕਈ ਲੋਕ ਜਿਹੜੇ ਨੇ ਇਸ ਵੇਲੇ ਜ਼ੇਰੇ ਇਲਾਜ ਨੇ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਘਟਨਾ ਜੀ ਉੱਥੇ ਦੋ ਨੰਬਰ ਦੀ ਇਹ ਦਾਰੂ ਵਿਕਦੀ ਤੀ ਜੀ ਅਤੇ ਲਿਆਈ ਜਾਂਦੇ ਤੇ ਪੀ ਜਾਂਦੇ ਤੇ ਜਦੋਂ ਆਹ ਜ਼ਿਆਦਾ ਉਹ ਹੋ ਗਿਆ ਜੀ, ਰਾਤ ਪਹਿਲਾਂ ਕੱਲ੍ਹ ਮੁੰਡੇ ਦੀ ਡੈਥ ਹੋ ਗਈ, ਉਹਨਾਂ ਨੇ ਚਲੋ ਡਰਦੇ ਨੇ ਕਹਿ ਤਾ ਵੀ ਅਟੈਕ ਹੋ ਗਿਆ। ਅਤੇ ਇਹ ਜਿਹੜੀ ਹੋਈ ਜੀ, ਉਹ ਬੋਤਲ ਉਹਨਾਂ ਤੋਂ ਫਿਰ ਬੰਦਾ ਲੈਣ ਭੇਜਿਆ ਜੀ, ਲਿਜਾ ਕੇ ਬੋਤਲ ਸਿਟੀ ਥਾਣੇ 'ਚ ਫੜਾਈ ਜੀ। ਉਹਨਾਂ ਨੇ ਬੋਤਲ ਫੜ ਲਈ, ਗੇੜਾ ਮਾਰ ਕੇ ਚਲੇ ਗਏ, ਕਹਿਣ ਲੱਗੇ ਵੀ ਅਸੀਂ ਸਵੇਰੇ ਅਰੈਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਗਏ ਜੀ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਕਰੀ। ਪਤਾ ਨਹੀਂ ਚੰਦਾ ਦਿੰਦੇ ਨੇ ਜੀ, ਪਤਾ ਨਹੀਂ ਕੀ ਕਰਦੇ ਨੇ ਉਹ, ਉਹਨਾਂ ਦਾ ਜਾਂ ਕਿਸੇ ਦਾ ਤਕੜੇ ਦਾ ਹੱਥ ਆ ਉਹਨਾਂ ਮਗਰ ਵੇਚਣ ਦੇ। ਉਹਨਾਂ ਨੂੰ ਮਤਲਬ ਕੀ ਹੈ ਜੀ, ਉਹ ਸਾਡੇ ਨਾਲ ਔਖੇ ਭਾਰੀ ਹੋਏ, ਸਾਡੇ ਤੋਂ ਪੰਜ ਚਾਰ ਥੱਪੜ ਵੀ ਵੱਜੇ ਨੇ ਜੀ ਅਤੇ ਮੌਕੇ ਦਾ ਗੁੱਸਾ ਇਹੋ ਜਿਹਾ ਸੀ ਜੀ। ਉਹ ਤੋਂ ਬਾਅਦ ਮਤਲਬ ਸਾਰੇ ਮੁਲਾਜ਼ਮ।
ਕਿੱਥੇ ਕਿੱਥੇ ਦੀ ਗੱਲ ਹੈ ਇਹ ਘਟਨਾ?
ਇਹ ਨਾਲੇ ਦੇ ਉੱਪਰ ਪੁਲੀ 'ਤੇ ਜੀ।
ਉਹ ਕਹਿੰਦਾ ਐਂ ਕਹਿੰਦਾ ਮੈਂ ਦਾਰੂ ਮੈਂ ਵੇਚੂੰਗਾ।
ਉਹ ਉਹ ਕਹਿੰਦਾ ਵੀ ਮੈਂ ਵੇਚੂੰਗਾ ਜੀ, ਕਰ ਲਓ ਕਿਹੜਾ ਕੁਛ ਕਰਨਾ।
ਇੱਥੋਂ ਗੁੱਸਾ ਜਾਇਜ਼ ਦਾਰੂ।
ਉਹ ਇੱਥੋਂ ਮਤਲਬ ਜ਼ਿਆਦਾ ਉਹ ਹੋਇਆ। ਫਿਰ ਇਹਨਾਂ ਨੂੰ ਕਿਹਾ ਜੀ ਵੀ ਜੇ ਆ ਕੇ ਕੋਈ ਕਾਰਵਾਈ ਕਰਨੀ ਆ ਕਰੋ, ਨਹੀਂ ਅਸੀਂ ਫਿਰ ਤੁਹਾਡੇ ਤੋਂ ਉੱਪਰ ਵੀ ਬੈਠੇ ਨੇ।
ਕੋਈ ਨੀ।
ਅੱਛਾ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹ ਠੱਲ੍ਹ ਪਾਈ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦੇ ਨਕੇਲ ਪਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ। ਅੱਗੇ ਆਪਣਾ ਗਸ਼ਤ ਕਰਦੇ ਨੇ ਜੀ, ਉਹ ਮੌਕੇ 'ਤੇ ਜਿਹੜਾ ਵੀ ਕੋਈ ਫਸਦਾ ਇਹੋ ਜਿਹਾ ਉਹ ਬੰਦੇ ਨੂੰ ਬਖਸ਼ਿਆ ਨਾ ਜਾਵੇ।
ਬੋਲੋ।
ਹਾਂਜੀ, ਸਾਡਾ ਰਿਸ਼ਤੇਦਾਰ ਸੀ ਜੀ, ਉਹਨਾਂ ਨੂੰ ਮਿੱਠੂ ਹੈ ਜੀ। ਮੇਰੇ ਲਈ ਰਹਿੰਦਾ ਤਿੰਨ ਸਾਲ ਤੋਂ ਜੀ। ਇਹ ਸ਼ਰਾਬ ਪੀਂਦਾ ਸੀ ਸਰ, ਗਲੀ ਮੇਲੀ ਸ਼ਰਾਬ ਪੀ ਗਿਆ ਇਹ, ਕਿਤੇ ਮਜ਼ਦੂਰੀ ਕਰਦਾ ਸੀ ਉਰੇ। ਦੋ ਬੇਟੇ ਨੇ ਜੀ, ਛੋਟੀ ਲੇਲ ਦਾ ਰਹਿਣ ਵਾਲਾ ਹੈ, ਰਹਿੰਦਾ ਮੇਰੇ ਕੋਲੇ ਸੀ, ਭੈਣਾਂ ਲਵੇ, ਆਪਦੇ ਲਵੇ, ਭਣੋਈਆਂ ਲਵੇ। ਦੋ ਭਣੋਈਏ ਨੇ, ਦੋ ਭੈਣਾਂ ਨੇ ਉਰੇ ਦੀਆਂ। ਲੇਲ ਪਿੰਡਾ ਜੀ, ਲੱਸਾ ਨਾਂ ਇਹਦਾ, ਬਾਪ ਦਾ ਨਾਂ ਲਿੱਲੂ ਆ ਜੀ। ਛੋਟੀ ਲੇਲ ਪਿੰਡ ਹੈ ਜੀ ਇਹਦਾ। ਮਤਲਬ ਕਿ ਘਰ ਵਾਲੀ ਛੱਡ ਕੇ ਬਾਗੀ ਨੂੰ ਛੇ ਮਹੀਨੇ ਹੋ ਗਏ ਜੀ। ਉਸ ਤੋਂ ਬਾਅਦ ਉਰੇ ਰਿਹਾ ਜੀ ਇਹ। ਉਰੇ ਆ ਕੇ ਸ਼ਰਾਬ ਪੀ ਕੇ ਜੀ ਇਹ ਖਤਮ ਹੋ ਗਿਆ ਜੀ। ਇਹ ਨਾਲੇ ਨੂੰ ਤਾਂ ਸ਼ਰਾਬ ਮਿਲਦੀ ਹੈ ਜੀ ਇੱਥੇ, ਪਤਾ ਨਹੀਂ ਉਹਦੇ ਨਾਲ ਹੋਇਆ ਸ਼ਰਾਬ, ਦੋ ਨੰਬਰ ਦੀ ਸ਼ਰਾਬ ਹੈ ਜੀ, ਉਹਦੇ ਨਾਲ ਹੋਇਆ ਜੀ। ਦੋ ਤਿੰਨ ਬੰਦੇ ਹੋ ਗਏ ਜੀ ਹੋਰ, ਕੱਲ੍ਹ ਵੀ ਹੋਇਆ ਇੱਕ, ਸੰਸਕਾਰ ਕਰਤਾ ਜੀ। ਅੱਜ ਇਹ ਡੈੱਡ ਬੋਡੀ ਪਈ ਆ ਜੀ, ਸਟੋਰ ਹੋਣੀ ਹੈ ਜੀ ਹੁਣ ਇਹ।
ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਅ, ਜਿਹੜਾ ਇੱਕ ਲੜਕੇ ਦੀ ਡੈਥ ਹੋਈ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਆਏ ਸੀਗੇ ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ। ਤੇ ਉਹ ਜਿਹੜਾ ਦੀ ਡੈਥ ਹੋਈ, ਉਹਨੂੰ ਪੋਸਟਮਾਰਟਮ ਲਈ ਅਸੀਂ ਹਸਪੀਟਲ ਭੇਜ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਫਿਰ ਸਾਰੇ ਖੁਲਾਸੇ ਹੋਣਗੇ।
ਕਿੰਨੇ ਜਾਣੇ ਪੀੜਤ ਦੱਸੇ ਜਾ ਰਹੇ ਆ ਜੀ?
ਸਰ, ਤੁਹਾਨੂੰ ਇੱਥੇ ਕੁਛ।
ਅਜੇ ਤਾਂ ਇਹਨਾਂ ਨੇ ਦ- ਦੋ ਤਿੰਨ ਬੰਦੇ ਹਸਪੀਟਲ ਦਾਖਲ ਦੱਸੇ ਆ ਜੀ ਤੇ ਇੱਕ ਦੀ ਡੈਥ ਹੋਈ ਹੈ। ਬਾਕੀ ਅਜੇ ਚੈੱਕ ਕਰ ਰਹੇ ਹਾਂ ਜੀ।